ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਮਿਲਾਉਣੇ ਆ ਆਪਣੇ ਬਹੁਤ ਹੀ ਵਧੀਆ ਬੰਦੇ ਨੂੰ, ਰੋਹੀ ਰਾਮ, ਜੋ ਫਰਵਾਹੀ ਦੇ ਰਹਿਣ ਵਾਲੇ ਨੇ, ਗੁਲਾਬ ਸਿੱਧੂ ਦੇ ਪਿੰਡ ਤੋਂ। ਇਹ ਅੱਜ ਆਪਣੇ ਕੋਲੇ ਆਏ ਨੇ ਢੋਲ ਬਣਾਉਣ। ਢੋਲ ਦਾ ਥੱਲਾ ਖਰਾਬ ਹੋ ਗਿਆ ਸੀ, ਬਾਈ ਬਣਾ ਰਿਹਾ। ਆਹ ਦੇਖੋ ਕਿੰਨਾ ਵਧੀਆ ਕੰਮ। ਸਮੇਂ ਦੇ ਹਿਸਾਬ ਨਾਲ ਹੁਣ ਕੰਮ ਵੀ ਥੋੜ੍ਹਾ ਜਿਹਾ ਬਦਲ ਗਿਆ। ਪਹਿਲਾਂ ਬਾਈ ਤੱਕਲੇ ਖੁਰਚਣੇ ਸਾਰਾ ਕੁਛ ਬਣਾਉਂਦੇ ਸੀ, ਹੁਣ ਢੋਲ ਬਣਾਉਂਦੇ ਆ। ਆਹ ਦੇਖੋ, ਗੋਲ ਤੋਂ ਚੌਰਸ ਵੀ ਬਣਾ ਦਿੰਦੇ ਆ ਇਹ। ਆਹ ਦੇਖੋ, ਆਹ ਪਿਆ ਢੋਲ, ਆਹ ਥੱਲਾ ਗਲ ਗਿਆ ਸੀ। ਹਾਂ, ਇਹ ਤੇ ਲਾਉਣ ਲੱਗਿਆ ਇਹ।
ਥੱਲੋਂ ਕਰ, ਥੱਲੋਂ ਕਰ।
ਆਹ ਲਾਤਾ ਬਾਈ ਨੇ, ਬਸ ਥੋੜ੍ਹਾ ਜਿਹਾ ਰਹਿ ਗਿਆ ਕੰਮ ਹੁਣ ਤਾਂ। ਪੂਰਾ ਵਧੀਆ ਕੰਮ ਕਰਦਾ ਬਾਈ, ਐ ਪੂਰਾ ਮਿਹਨਤੀ ਆ ਬੰਦਾ। ਜਿਵੇਂ ਆਪਣੇ ਪੁਰਾਣੇ ਪੁਰੂਣੇ ਢੋਲ ਹੋਣ, ਥੱਲੋਂ ਖਰਾਬ ਹੋ ਜਾਂਦੇ ਆ, ਵੱਢ ਕੇ ਨਵਾਂ ਬਣਾ ਦਿੰਦੇ ਆ ਜਮਾਂ। ਗੋਲ ਨੂੰ ਚੌਰਸ ਵੀ ਬਣਾ ਦਿੰਦੇ ਆ।
ਹਾਂ।
ਆਹ।
ਹਾਂ।
ਹੋ ਜਾਵੇ।
ਆਉਣ ਜਾਣ ਦਾ ਬਾਈਆਂ ਕੋਲੇ ਪ੍ਰਬੰਧ ਆ ਪੂਰਾ। ਆ ਗੱਡੀ ਖੜੀ ਆ ਬਾਈਆਂ ਦੀ, ਜਿੱਥੇ ਮਰਜ਼ੀ ਫੋਨ ਕਰੋ, ਉੱਥੇ ਹੀ ਆ ਜਾਣਗੇ। ਹਾਂ, ਹੁਣ ਜਾ ਆ ਬੈਠਾ ਬਾਈ ਇੱਕ ਇਹਨਾਂ ਨਾਲ। ਜੇ ਕਿਸੇ ਨੇ ਕੋਈ ਵੀ ਕੰਮ ਕਰਾਉਣਾ, ਬਾਈਆਂ ਦਾ ਨੰਬਰ ਪਾ ਦਾਂਗੇ ਆਪਾਂ, ਕਰਾ ਸਕਦੇ ਹੋ ਤੁਸੀਂ। ਸਾਰਾ ਕੁਝ ਹੀ ਕਰ ਦਿੰਦੇ ਆ। ਲੋਹੇ ਦਾ ਸਮਾਨ ਕੋਈ ਮਰਜ਼ੀ ਬਣਾ ਲਓ। ਪਹਿਲਾਂ ਤੱਕਲੇ ਤੁੱਕਲੇ, ਖੁਰਚਣੇ, ਬਾਕੀ ਸਾਰਾ ਸਮਾਨ ਬਣਾਉਂਦੇ ਸੀਗੇ ਇਹ। ਚਲੋ ਹੁਣ ਸਮੇਂ ਦੇ ਹਿਸਾਬ ਨਾਲ ਸਮਾਂ ਬਦਲ ਗਿਆ, ਹੁਣ ਥੋੜਾ ਜਿਹਾ ਹੋਰ ਕੰਮ ਕਰਦੇ ਨੇ, ਜਿਵੇਂ ਢੋਲ ਵਗੈਰਾ ਦੇ। ਆਹ ਬਾਈ ਨੇ ਕਰਤਾ ਫਿੱਟ।
ਹਾਂ, ਹੌਲਾ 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 ਹੌਲਾ।
ਕਿਸੇ ਵੀ ਬੰਦੇ ਨੇ ਕੋਈ ਕੰਮ ਕਰਾਉਣਾ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ।
ਕੀ ਨਾ
ਫੋਨ ਕਰੇ ਤੋਂ ਆ ਜਾਂਦੇ ਆ, ਵਧੀਆ ਵਧੀਆ ਕੰਮ ਹੈ ਇਹਨਾਂ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।